ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਹੁਸੈਨੀਵਾਲਾ ਬਾਰਡਰ ਤੇ, ਜੋ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਬਣਿਆ ਹੋਇਆ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਇੱਥੇ ਦੇਸ਼ ਵਿਦੇਸ਼ ਤੋਂ ਲੱਖਾਂ ਜਿਹੜੇ ਲੋਕ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ, ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਉਂਦੇ ਆ, ਪਰ ਯਾਤਰੀਆਂ ਨੇ ਬਾਥਰੂਮ ਵਗੈਰਾ ਵੀ ਜਾਣਾ ਹੁੰਦਾ, ਦੂਰੋਂ ਆਏ ਹੁੰਦੇ ਆ। ਇੱਥੋਂ ਦੇ ਜਿਹੜੇ ਬਾਥਰੂਮਾਂ ਦੇ ਹਾਲ ਆ, ਤੁਹਾਨੂੰ ਅਸੀਂ ਦਿਖਾਉਂਦੇ ਆ, ਜੁੜੇ ਰਹੋ। ਅੰਦਰੋਂ ਇੱਥੇ ਕੀ ਹਾਲ ਹੈ, ਤੁਸੀਂ ਦੇਖੋ ਜੀ। ਇੱਥੋਂ ਦੇ ਬਾਥਰੂਮਾਂ ਦੇ ਹਾਲ ਆ, ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਸਫਾਈ ਨਹੀਂ, ਕੋਈ ਸਫਾਈ ਨਹੀਂ। ਟੋਇਲਟਾਂ ਦਾ ਜਿਹੜਾ ਬੁਰਾ ਹਾਲ ਹੈ, ਦੇਖੋ। ਅੱਗੇ ਤੁਹਾਨੂੰ ਦਿਖਾਉਂਦੇ, ਟੋਇਲਟਾਂ ਜਿਹੜੀਆਂ ਟੁੱਟੀਆਂ ਪਈਆਂ, ਕੋਈ ਸਫਾਈ ਨਹੀਂ। ਇਹ ਜਿਹੜਾ ਇੱਥੇ ਦੇਖੋ, ਕੋਈ ਪਾਣੀ ਨਹੀਂ ਹੈਗਾ। ਬੁਰਾ ਹਾਲ ਹੈ ਇੱਥੇ, ਤੁਸੀਂ ਦੇਖੋ। ਇੱਧਰ ਕੋਈ ਇਹਨਾਂ ਨੇ ਲੋਕ ਲਾਇਆ, ਹੋ ਸਕਦਾ ਕੋਈ ਵੀ ਆਈ ਪੀ ਵਾਸਤੇ ਇਹ ਜਿਹੜਾ ਹੋਵੇ। ਤੁਸੀਂ ਦੇਖੋ ਅੰਦਰੋਂ ਕੀ ਹਾਲ ਹੈ। ਪ੍ਰਸ਼ਾਸਨ ਇਹਦੇ ਵੱਲ ਖਾਸ ਧਿਆਨ ਦੇਵੇ। ਬਾਕੀ ਇੰਨੇ ਜਿਹੜੀ ਇਹ ਇੱਥੇ ਦੇ ਯਾਤਰੀ ਆਉਂਦੇ ਆ, ਇਹਦੇ ਵਾਸਤੇ ਕਿੰਨੀਆਂ ਜਿਹੜੀਆਂ ਗ੍ਰਾਂਟਾਂ ਜਿਹੜੀਆਂ ਆਉਂਦੀਆਂ ਹੋਣਗੀਆਂ ਇਹਦੀ ਸਾਂਭ ਸੰਭਾਲ ਵਾਸਤੇ। ਤੁਸੀਂ ਦੇਖੋ ਇੱਥੋਂ ਦੇ ਜਿਹੜੇ ਬਾਥਰੂਮਾਂ ਦਾ ਹਾਲ।
ਸਿੰਘ ਦੌਧਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਸੂਬਾ ਆਗੂ। ਅੱਜ ਅਸੀਂ ਇੱਧਰ ਹੜ੍ਹ ਪੀੜਤਾਂ ਦੇ ਪਿੰਡਾਂ ਦਾ ਫਿਰੋਜ਼ਪੁਰ ਇਲਾਕੇ ਦੇ ਵਿੱਚ ਦੌਰਾ ਕਰਨ ਆਏ ਸੀ ਬੀਕੇਯੂ ਆਜ਼ਾਦ ਵੱਲੋਂ। ਜਦੋਂ ਅਸੀਂ ਅਸੀਂ ਇੱਥੇ ਨੇੜੇ ਆਏ ਹਾਂ ਹੁਸੈਨੀਵਾਲਾ ਬਾਰਡਰ ਦੇ ਉੱਤੇ, ਅਸੀਂ ਸੋਚਿਆ ਚਲੋ ਅਸੀਂ ਆਪਣੀਆਂ ਜਿਹੜੀਆਂ ਆਪਣੀਆਂ ਸ਼ਹੀਦਾਂ ਦੀਆਂ ਜਗ੍ਹਾਵਾਂ ਨੇ, ਸਮਾਧਾਂ ਬਣੀਆਂ ਨੇ, ਵੀ ਉਹਨਾਂ ਦੇ ਦਰਸ਼ਨ ਕਰ ਚੱਲੀਏ। ਪਰ ਜਦੋਂ ਹਾਲ ਅਸੀਂ ਇੱਥੇ ਆ ਕੇ ਵੇਖਿਆ ਵਾ ਇਹ ਜਗ੍ਹਾ ਦਾ, ਜਿਹੜਾ ਤੁਸੀਂ ਦੇਖ ਹੀ ਰਹੇ ਹੋ, ਬਹੁਤ ਬੁਰਾ ਵਾ। ਨਾ ਤਾਂ ਇੱਥੇ ਫਲੱਸ਼ਾਂ ਦਾ ਕੋਈ ਇੰਤਜ਼ਾਮ ਆ, ਫਲੱਸ਼ਾਂ ਦੇ ਵਿੱਚ ਗਏ ਤਾਂ ਬਹੁਤ ਜ਼ਿਆਦਾ ਉੱਥੇ ਮੰਦਾ ਹਾਲ ਆ। ਉਦੋਂ ਬਾਅਦ ਜਦੋਂ ਅਸੀਂ ਪਾਣੀ ਦੀ ਮੰਗ ਕੀਤੀ ਆ ਪੀਣ ਵਾਲੇ ਦੀ, ਪੀਣ ਵਾਲੇ ਦੇ ਪਾਣੀ ਦਾ ਪ੍ਰਬੰਧ ਵੀ ਕੋਈ ਨਹੀਂਗਾ। ਜਦੋਂ ਕਿ ਜਿਹੜੀ ਇਹ ਜਗ੍ਹਾ ਸਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਕਹਿ ਸਕਦੇ ਆਪਾਂ, ਇੱਥੇ ਟੂਰਿਸਟ ਆਉਂਦੇ ਨੇ, ਕਿੱਡੀ ਕਿੱਡੀ ਦੂਰੋਂ ਆਉਂਦੇ ਨੇ, ਪਰ ਜਦੋਂ ਇੱਥੇ ਆ ਕੇ ਉਹਨਾਂ ਨੂੰ ਨਾ ਕੋਈ ਪਾਣੀ ਦਾ ਪ੍ਰਬੰਧ ਆ ਤੇ ਨਾ ਕੋਈ ਫਲੱਸ਼ ਦਾ ਪ੍ਰਬੰਧ ਆ, ਇੱਥੋਂ ਨਿਰਾਸ਼ ਜਾਂਦੇ ਨੇ। ਸੋ ਮੇਰੀ ਇਹ ਤੁਹਾਡੇ ਚੈਨਲ ਰਾਹੀਂ ਅਰਜ਼ ਆ ਸਰਕਾਰਾਂ ਨੂੰ ਵੀ ਇਹਨਾਂ ਜਗ੍ਹਾ ਦਾ ਖਾਸ ਕਰ ਧਿਆਨ ਰੱਖਿਆ ਜਾਵੇ, ਇਹਨਾਂ ਜਗ੍ਹਾ ਦੀ ਸਫਾਈ ਦਾ, ਜਿੱਥੇ ਸਾਡੇ ਬਾਹਰੋਂ ਦੇਸ਼ ਚੋਂ, ਮੁਲਕਾਂ ਚੋਂ ਆ ਕੇ ਇੱਥੇ ਟੂਰਿਸਟ ਰੁਕਦੇ ਨੇ, ਆ ਕੇ ਵੇਂਹਦੇ ਨੇ, ਪਰ ਜਦੋਂ ਉੱਥੇ ਹਾਲਾਤ ਵੇਂਹਦੇ ਨੇ, ਉਹ ਤੁਸੀਂ ਦੇਖ ਹੀ ਰਹੇ। ਅੱਜ ਤੁਹਾਡੇ ਚੈਨਲ ਨੇ ਵੀ ਤੁਸੀਂ ਦੇਖਿਆ, ਉੱਥੇ ਸ਼ੂਟ ਕੀਤਾ ਹੀ ਆ ਵੀ ਕੀ ਹਾਲਤ ਸੀਗੇ ਫਲੱਸ਼ਾਂ ਦੇ। ਤੇ ਜਦੋਂ ਇੱਥੇ ਅਸੀਂ ਪਾਣੀ ਦਾ ਪ੍ਰਬੰਧ ਦਾ ਪੁੱਛਿਆ ਪਾਣੀ ਪੀਣ ਲਈ, ਤੇ ਸਾਨੂੰ ਇੱਕ ਗਲਾਸ ਵੀ ਪਾਣੀ ਦਾ ਨਹੀਂ ਇੱਥੇ ਮਿਲਿਆ ਜੀ।